ਕਿਉਂਕਿ ਸਾਰੀਆਂ ਇੱਜ਼ਤਾਂ ਮਾਂ ਪਿਓ ਦੀਆਂ ਹਰ ਕਿਤੇ ਸਭ ਕੁਝ ਤੂੰ ਰੋਲ ਲਿਆ। ਪੇਸ਼ ਹੋ, ਲੁੱਕ ਕੇ ਵੀ ਤੂੰ ਮਰਿਆ ਵਰਗਾ, ਠੀਕ ਆ, ਜ਼ੀਰੋ ਆ ਤੂੰ, ਸਭ ਕੁਝ ਮਾਂ ਬਾਪ ਦਾ ਤੇਰਾ ਬੁਰਾ ਹਾਲ ਹੋਇਆ ਪਿਆ, ਵੈਸੇ ਮਰਿਆ ਵਰਗਾ, ਸਾਹਮਣੇ ਪੇਸ਼ ਹੋ ਜਾ, ਕੋਈ ਨਹੀਂ ਮਾਰ ਦੇਣਗੇ, ਕਿੱਡੀ ਕੁ ਵੱਡੀ ਗੱਲ ਆ, ਪਰ ਪੇਸ਼ ਹੋ, ਲੁਕਣ ਦਾ ਕੋਈ ਫਾਇਦਾ ਨਹੀਂ, ਕਿਉਂਕਿ ਉਹ ਡਰਿਆ ਹੋਇਆ ਲੁਕਿਆ ਬੈਠਿਆ। ਉਹਨੂੰ ਥੋੜਾ ਪਿਆਰ ਨਾਲ ਕਵਾਂਗੇ, ਉਹ ਆਪ ਪੇਸ਼ ਹੋਊ, ਉਹਨੂੰ ਮਰਨ ਦੀਆਂ ਧਮਕੀਆਂ ਮਿਲਣੀਆਂ ਨੇ। ਉਹ ਮੇਰੇ ਖਿਆਲ ਨਾਲ ਤਾਂ ਜਿਹੜਾ ਉਹਦੇ ਮਾਪੇ ਦੀ ਵੀਡੀਓ ਵਾਇਰਲ ਹੋਈ ਆ, ਠੀਕ ਹੈ, ਜਾਂ ਜੋ ਉਹਦੀ ਜ਼ਿੰਦਗੀ ਦਾ ਜਿੰਨਾ ਉਹਨੇ ਕੀਤਾ ਸੀ ਅੱਜ ਕੱਲ੍ਹ ਚੰਗਾ, ਜੋ ਵੀ ਕੀਤਾ ਸੀ, ਉਹ ਸਭ ਜ਼ੀਰੋ ਹੋ ਗਿਆ। ਉਹ ਅੰਦਰ ਲੁੱਕ ਕੇ ਜਿੱਥੇ ਵੀ ਬੈਠਾ, ਉਹ ਪਹਿਲੇ ਮਰਿਆ ਵਰਗਾ। ਜੀ ਮਾਫੀ ਸਾਰਿਆਂ ਤੋਂ, ਬੇਨਤੀ ਆ, ਬਚਾ ਲਓ ਉਹਨੂੰ, ਸਜ਼ਾ ਦਿਓ ਬਣਦੀ ਜੋ ਵੀ। ਬਹੁਤ ਵੱਡੀ ਗਲਤੀ ਕੀਤੀ ਉਹਨੇ ਜਥੇਦਾਰ ਸਾਹਿਬ ਨੂੰ ਗਾਲੀ ਕੱਢ ਕੇ। ਵਾਹਿਗੁਰੂ। ਤੇ ਮੈਂ ਜਸਟ ਹੁਣੇ ਹੁਣੇ ਮਨਪ੍ਰੀਤ ਮੰਨੇ ਦੇ ਭਰਾ ਦੀ ਵੀਡੀਓ ਦੇਖ ਕੇ ਹਟਿਆ, ਜੋ ਕਲੀਅਰ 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 ਕਹਿ ਰਿਹਾ ਵੀ ਮਨਪ੍ਰੀਤ ਮੰਨਾ ਜੋ ਵੀ ਬੋਲ ਰਿਹਾ ਜਥੇਦਾਰ ਸਾਹਿਬ ਬਾਰੇ, ਜੋ ਵੀ ਗਲਤ ਬੋਲਿਆ ਹੋਏ, ਉਹਦੇ ਪਿੱਛੇ ਸਾਰਾ ਹੈਰੀ ਬਰਾੜ ਦਾ ਹੱਥ ਆ। ਠੀਕ ਹੈ, ਉਹਨੂੰ ਚੰਡੀਗੜ੍ਹੋਂ ਭਜਾ ਲਿਆ ਦੋ ਵਾਰੀ ਜਾਂ ਯੂਕੇ ਭੇਜਤਾ। ਠੀਕ ਹੈ ਵੀਰੇ, ਇਹ 'ਚ ਸਾਡਾ ਕਿਸੇ ਦਾ ਵੀ ਕੋਈ ਹੱਥ ਨਹੀਂ। ਠੀਕ ਹੈ, ਉਹ 35 ਸਾਲ ਉਹਦੀ ਉਮਰ ਆ, ਉਹਨੂੰ ਸਭ ਪਤਾ। ਠੀਕ ਹੈ, ਬੱਚਾ ਉਹ ਹੈ ਨਹੀਂ। ਉਹਦੇ ਬਾਅਦ ਸਾਰੀ ਕਹਾਣੀ ਇਹ ਹੋਈ ਆ ਵੀ ਫਸਟ ਟਾਈਮ ਜਦੋਂ ਉਹ ਆਇਆ ਬਾਹਰੋਂ, ਉਹ ਪਿੰਡ ਹੀ ਰਹਿੰਦਾ ਰਿਹਾ, ਸਾਨੂੰ ਪਤਾ ਨਹੀਂ, ਮੈਨੂੰ ਵੀ ਇਹ ਨਹੀਂ ਪਤਾ ਕਿੰਨਾ ਟਾਈਮ ਹੋ ਗਿਆ ਉਹਨੂੰ ਇੰਡੀਆ ਆਏ ਨੂੰ। ਠੀਕ ਹੈ, ਉਹਦਾ ਮੈਨੂੰ ਰਾਤੋਂ ਰਾਤ ਫੋਨ ਆਉਂਦਾ, "ਹੈਰੀ ਵੀਰੇ, ਮੈਂ ਤੇਰੇ ਕੋਲੇ ਆ ਰਿਹਾ ਦਿੱਲੀ, ਠੀਕ ਹੈ, ਆਪਣਾ ਐਡਰੈਸ ਭੇਜ।" ਠੀਕ ਹੈ, ਹੁਣ ਆਪਾਂ ਨੂੰ ਇੱਕਦਮ ਕੋਈ ਬੰਦਾ ਫੋਨ ਕਰੂ, ਆਪਾਂ ਐਡਰੈਸ ਭੇਜਤਾ, ਆਪਣੇ ਕੋਲੇ ਆ ਗਿਆ। ਉਦੋਂ ਮੇਰਾ ਭਜਾਉਣ ਦਾ ਉਦੋਂ ਵੀ ਕੋਈ ਉਹਦੇ ਪਿੱਛੇ ਹੱਥ ਨਹੀਂ ਸੀ। ਠੀਕ ਹੈ, ਮੇਰੇ ਕੋਲੇ ਰਿਹਾ, ਆਪਣੇ ਘਰੇ ਦਾਰੂ ਡਰਿੰਕ ਕੁਝ ਵੀ ਅਲਾਉ ਨਹੀਂ, ਅਸੀਂ ਪੀਂਦੇ ਨਹੀਂ। ਠੀਕ ਹੈ, ਘਰੇ ਰਿਹਾ, ਉਹਨੇ ਕੋਈ ਦਾਰੂ ਨਸ਼ਾ ਪੱਤਾ, ਇੱਕ ਮਹੀਨਾ ਮੇਰੇ ਕੋਲ ਲਗਭਗ ਰਿਹਾ, ਘਰੇ ਕੁਝ ਨਹੀਂ ਪੀਤਾ। ਠੀਕ ਹੈ, ਉਹਨੂੰ ਨੀਂਦ ਦੀ ਦਿੱਕਤ ਸੀ, ਅਸੀਂ ਦਵਾਈ ਦੇ ਕੇ ਸਮਾਉਂਦੇ ਰਹੇ ਹਾਂ। ਠੀਕ ਹੈ, ਉਹਦੇ ਬਾਅਦ ਅਰਸ਼ਵਾਲ ਨਾਲ ਉਹਦਾ ਪੰਗਾ ਪਿਆ ਕੋਈ। ਠੀਕ ਹੈ, ਉਦੋਂ ਮੈਂ ਦਿੱਲੀ 'ਚ ਹੈ ਨਹੀਂ ਸੀ। ਇਹਦੇ ਘਰਦਿਆਂ ਨੂੰ ਉਦੋਂ ਵੀ ਹੈਂਡਓਵਰ ਮੰਨਾ ਫੋਨ ਕਰਕੇ ਐਡਰੈਸ ਦੇ ਕੇ ਮੈਂ ਆਪ ਬੁਲਾ ਕੇ ਹੈਂਡਓਵਰ ਕੀਤਾ। ਉਹਦੇ ਬਾਅਦ ਇਹਦੇ ਘਰ ਦੇ ਕਹਿੰਦੇ ਅਸੀਂ ਆਪਦੇ ਕੋਲੇ ਰੱਖਾਂਗੇ, ਨਸ਼ੇ ਛਡਾਵਾਂਗੇ ਉਹਦੇ। ਠੀਕ ਹੈ, ਇਹਨੂੰ ਇੱਥੋਂ ਲੈ ਗਏ, ਇਹਦਾ ਫੋਨ ਫੂਨ ਵੀ ਲੈ ਲਿਆ। ਤੇ ਉਹਦੇ ਬਾਅਦ ਮੰਨਾ ਮੈਨੂੰ ਹਫਤੇ 'ਚ ਇੱਕ ਦੋ ਵਾਰੀ ਕਿਸੇ ਅਨਨੋਨ ਬੰਦੇ ਦੇ ਫੋਨ ਤੋਂ ਫੋਨ ਲੈ ਕੇ ਫੋਨ ਕਰਦਾ ਰਿਹਾ। ਠੀਕ ਹੈ, ਦਾਰੂ ਪੀ ਕੇ। ਮੈਨੂੰ ਇਹ ਨਹੀਂ ਪਤਾ ਸੀ ਇਹ ਕਿਹੇ ਜਿਹੇ ਦੇ ਘਰ ਦੇ ਨਸ਼ਾ ਛਡਾ ਰਹੇ ਸੀ ਉਹਦਾ, ਕੀ ਕਰ ਰਹੇ ਸੀ। ਠੀਕ ਹੈ, ਉਹ ਮੈਨੂੰ ਇਹ ਵੀ ਦੱਸਦਾ ਰਿਹਾ ਵੀ ਮੈਨੂੰ ਇੱਥੇ ਟੌਰਚਰ ਕਰਦੇ ਨੇ, ਮੇਰਾ ਫੋਨ ਲੈ ਲਿਆ, ਮੇਰੀ ਕੇਅਰ ਨਹੀਂ ਹੁੰਦੀ ਪ੍ਰੋਪਰ, ਆਪਣੀਆਂ ਸਟੋਰੀਆਂ ਪਾਉਂਦੇ ਰਹਿੰਦੇ ਆ ਮੇਰੇ ਇੰਸਟਾਗ੍ਰਾਮ ਤੇ, ਇਹ ਉਹ ਸਾਰਾ ਕੁਝ ਗੱਲਾਂ। ਤੇ ਮੇਰੇ ਕੋਲ ਹਰ ਚੀਜ਼ ਦੇ ਪ੍ਰੂਫ ਪਏ ਨੇ। ਹੁਣ ਇਲਜ਼ਾਮ ਲਾ ਰਹੇ ਸਿੱਧਾ ਸਿੱਧਾ ਮੇਰੇ ਤੇ, ਹਰ ਚੀਜ਼ ਦੇ ਪ੍ਰੂਫ ਆ ਮੇਰੇ ਕੋਲ। ਠੀਕ ਹੈ, ਉਹਦੇ ਬਾਅਦ ਮੰਨਾ ਦੁਬਾਰੇ ਦਿੱਲੀ ਆ ਗਿਆ ਮੇਰੇ ਕੋਲੇ ਰਾਤੋਂ ਰਾਤ ਟੈਕਸੀ ਕਰਾ ਕੇ, ਜਿਹ 'ਚ ਵੀ ਉਹ 'ਚ ਸਾਡੀ ਵੀ ਕੋਈ ਹੱਥ ਨਹੀਂ ਸੀ, ਉਹ ਆਪਣੇ ਆਪ ਆਇਆ। ਟੈਕਸੀ ਵਾਲੇ ਨੂੰ ਪੇ ਵੀ ਇੱਥੇ ਮੈਂ ਕੀਤਾ, ਉਹਦੇ ਕੋਲ ਨਾ ਪਰਸ ਨਾ ਕੁਛ ਹੋਰ, ਕੁਛ ਵੀ ਨਹੀਂ ਸੀ। ਠੀਕ ਹੈ, ਆਇਆ, ਉਹਦੇ ਬਾਅਦ ਦੁਬਾਰੇ ਸਾਨੂੰ ਪਤਾ ਸੀ ਵੀ ਦਾਰੂ ਪੀ ਕੇ ਬੋਲਦਾ ਘੱਟ ਵੱਧ ਆ, ਅਸੀਂ ਉਦੋਂ ਵੀ ਇਹਨੂੰ ਘਰੇ ਹੀ ਰੱਖਿਆ। ਇਹਦਾ ਫੇਰ ਪ੍ਰੋਪਰ ਇਹਦਾ ਜੋ ਵੀ ਦਵਾਈ, ਇਹਨੂੰ ਨੀਂਦ ਵਗੈਰਾ ਦੀ ਦਿੱਕਤ ਸੀ, ਅਸੀਂ ਦਿੰਦੇ ਰਹੇ ਹਾਂ, ਸਮਾਉਂਦੇ ਰਹੇ ਹਾਂ ਟਾਈਮ ਤੇ। ਠੀਕ ਹੈ, ਇੱਥੇ ਮੇਰੇ ਕੋਲ ਮਹੀਨਾ ਜੋ ਵੀ ਟਾਈਮ ਪੀਰੀਅਡ ਆ, ਉਹ ਤੁਹਾਨੂੰ ਇਹਦੀ ਇੱਕ ਵੀ ਵੀਡੀਓ ਨੈਟ ਤੇ ਨਹੀਂ ਦਿਖਣੀ ਕੋਈ ਗਲਤ ਬੋਲ ਕੇ। ਉਹਦੇ ਬਾਅਦ ਇਹ ਠੀਕ ਹੋਇਆ, ਉਹਦੇ ਬਾਅਦ ਇਹ ਕਹਿੰਦਾ ਵੀ ਹੈਰੀ ਵੀਰੇ ਗਾਣਾ ਕਰਨਾ। ਠੀਕ ਹੈ, ਮੇਰੇ ਕੋਲੇ ਆਪਦੇ ਗਾਣੇ ਰਿਕਾਰਡ ਪਏ ਸੀ, ਇਹਨੂੰ ਗਾਣਾ ਪਸੰਦ ਸੀ ਜਿਹੜਾ ਅਸੀਂ ਬਾਬੇ ਨਾਲ ਡਾਇਰੈਕਟ ਟਾਕ ਲਾਂਚ ਕੀਤਾ, ਇਹਨੂੰ ਪਸੰਦ ਸੀ, ਕਹਿੰਦਾ ਵੀਰੇ ਮੈਂ ਇੱਕ ਅੰਤਰਾ ਗਾਉਣਾ। ਮੈਂ ਕਿਹਾ ਚੱਲ ਗਾ ਲਾ। ਠੀਕ ਹੈ, ਉਹਨੇ ਗਾਇਆ, ਇੱਥੋਂ ਤੱਕ ਅਸੀਂ ਵੀਡੀਓ ਕਰਕੇ ਜੋ ਵੀ ਵੀਰਾ ਮੈਨੇਜ ਕਰਦਾ ਉਹਨਾਂ ਦੀ ਕੰਪਨੀ ਤੋਂ ਲਾਂਚ ਕਰਤਾ।
ਉਹਦੇ ਬਾਅਦ ਇਹ ਯੂਕੇ ਜਾ ਵੜਦਾ ਵੀ ਯੂਕੇ ਮੈਂ ਕਿਸੇ ਨੂੰ ਮਿਲਣਾ, ਉਹਦੇ ਬਾਅਦ ਮੈਂ ਕੈਨੇਡਾ ਜਾਊਂਗਾ। ਇਹ ਇੱਥੋਂ ਆਪਣੀ ਰਿਸਪੌਂਸਿਬਿਲਟੀ ਤੇ ਆਪਦੇ ਵੀਜ਼ੇ ਵਗੈਰਾ ਖੁਦ ਲਵਾ ਕੇ ਸਾਰਾ ਯੂਕੇ ਆ ਵੜਦਾ, ਠੀਕ ਹੈ। ਉਹ ਯੂਕੇ ਜਾ ਕੇ ਇਹਨੇ ਫੇਰ ਦਾਰੂ ਪੀਣੀ ਸ਼ੁਰੂ ਕਰਤੀ, ਠੀਕ ਹੈ। ਉਹਦੇ ਬਾਅਦ ਮੇਰੇ ਕੋਲ ਸਬੂਤ ਪਏ ਨੇ, ਮੈਂ ਤੋਂ ਮੈਸੇਜ ਪਾ ਪਾ ਕੇ ਤੋਂ ਵੀਡੀਓ ਡਿਲੀਟ ਕਰਾਉਂਦਾ ਰਿਹਾ ਜਿਹੜਾ ਵੀ ਗਲਤ ਬੋਲਦਾ ਸੀ ਕਿਸੇ ਬਾਰੇ ਵੀ, ਠੀਕ ਹੈ। ਉਹਦੇ ਬਾਅਦ ਹੁਣ ਜਸਟ 2-3 ਦਿਨ ਪਹਿਲਾਂ ਮੈਂ ਇਹਨੂੰ ਬਲੌਕ ਮਾਰਿਆ, ਅਨਫੋਲੋ ਕੀਤਾ। ਆਹੀ ਚੱਕਰ 'ਚ ਵੀ ਇਹਨੇ ਮੈਨੂੰ ਰਿਪਲਾਈ ਕਰਨਾ ਬੰਦ ਕਰਤਾ ਤੇ ਪੁੱਠੀਆਂ ਸਿੱਧੀਆਂ ਵੀਡੀਓ ਚਾੜਦਾ ਰਹਿੰਦਾ ਸੀ। ਪਾ ਕੇ ਤੋਂ ਵੀਡੀਓ ਡਿਲੀਟ ਕਰਾਉਂਦਾ ਰਿਹਾ ਜਿਹੜਾ ਵੀ ਗਲਤ ਬੋਲਦਾ ਸੀ ਕਿਸੇ ਬਾਰੇ ਵੀ, ਠੀਕ ਹੈ। ਉਹਦੇ ਬਾਅਦ ਹੁਣ ਜਸਟ 2-3 ਦਿਨ ਪਹਿਲਾਂ ਮੈਂ ਇਹਨੂੰ ਬਲੌਕ ਮਾਰਿਆ, ਅਨਫੋਲੋ ਕੀਤਾ। ਆਹੀ ਚੱਕਰ 'ਚ ਵੀ ਇਹਨੇ ਮੈਨੂੰ ਰਿਪਲਾਈ ਕਰਨਾ ਬੰਦ ਕਰਤਾ ਤੇ ਪੁੱਠੀਆਂ ਸਿੱਧੀਆਂ ਵੀਡੀਓ ਚਾੜਦਾ ਰਹਿੰਦਾ ਸੀ, ਠੀਕ ਹੈ। ਹੁਣ ਕੱਲ ਦੀ ਗੱਲ ਹੈ, ਮੈਂ ਫੋਲੋ ਨਹੀਂ ਕੀਤਾ ਹੋਇਆ ਸੀ, ਮੈਨੂੰ ਵੀਡੀਓ ਆਈ ਹੈ ਹਵਾਰਾ ਸਾਹਿਬ ਬਾਰੇ, ਜਥੇਦਾਰ ਸਾਹਿਬ ਬਾਰੇ ਕੁਝ ਬੋਲਿਆ ਗਲਤ, ਇਹ ਸਾਰਾ ਕੁਝ ਜੋ ਵੀ ਹੈ ਸ਼ਰੇਆਮ ਸਾਰੀਆਂ ਗਲਤ ਚੀਜ਼ਾਂ ਬੋਲਿਆ, ਠੀਕ ਹੈ। ਉਹਦੇ ਲਈ ਇਹਦੀ ਰਿਸਪੌਂਸਿਬਿਲਟੀ ਹੈ, ਸਾਡੀ ਗੱਲ ਹੀ ਨਹੀਂ ਹੁੰਦੀ ਸੀ, ਠੀਕ ਹੈ। ਉਹਦੇ ਬਾਅਦ ਵੀ ਸਾਡੀ ਚੱਲ ਸੀ, ਮੈਂ ਇਹਨੂੰ ਮੈਸੇਜ ਪਾਇਆ ਡਾਇਰੈਕਟ ਵੀ ਵੀਰੇ ਆ ਬਹੁਤ ਗਲਤ ਮੈਸੇਜ ਵੀਡੀਓ ਤੂੰ ਅਪਲੋਡ ਕੀਤੀ ਹੈ, ਇਹਨੂੰ ਡਿਲੀਟ ਕਰ ਦੇ, ਠੀਕ ਹੈ। ਇਹਨੇ ਉਹ ਚੀਜ਼ ਦਾ ਰਿਪਲਾਈ ਨਹੀਂ ਕੀਤਾ, ਠੀਕ ਹੈ। ਫਿਰ ਮੈਂ ਇਹਨੂੰ ਸਿੱਧਾ ਸਿੱਧਾ ਕਹਤਾ ਵੀ ਭਰਾ ਸਾਡਾ ਕੋਈ ਲੈਣ ਦੇਣ ਨਹੀਂ, ਮੈਂ ਸਕਰੀਨਸ਼ਾਟ ਸ਼ੇਅਰ ਕੀਤਾ ਇੰਸਟਾਗ੍ਰਾਮ ਤੇ, ਦੇਖ ਲਿਆ, ਠੀਕ ਹੈ। ਉਹਦੇ ਬਾਅਦ ਅੱਜ ਇਹ ਵੀਡੀਓ ਦੇਖਦੇ ਆ ਤੇ ਇਹਦੇ ਘਰ ਦੇ ਸਾਰਾ ਇਲਜ਼ਾਮ ਸਾਡੇ ਤੇ ਲਾਈ ਜਾਂਦੇ ਆ, ਠੀਕ ਹੈ। ਉਲਟਾ ਅਸੀਂ ਇਹਨੂੰ ਪਹਿਲਾਂ ਸੇਫ ਰੱਖਿਆ, ਪਹਿਲਾਂ ਅਰਸ਼ ਬਾਲੋਰਾਂ ਨਾਲ ਲੜਾਈ ਸੀ ਉਦੋਂ ਇਹਨੂੰ ਬਚਾਇਆ, ਠੀਕ ਹੈ। ਹੁਣ ਕੱਲ ਵੀ ਇਹ ਤੋਂ ਮਾਫੀ ਦੀ ਵੀਡੀਓ ਸਾਰੀ ਇਹਦੀ ਮੈਨੇਜਮੈਂਟ ਨੇ ਇਹਨੂੰ ਬੋਲ ਕੇ ਤੋਂ ਅਪਲੋਡ ਕਰਾਈ ਹੈ। ਇਹਦੇ ਘਰਦਿਆਂ ਨੇ ਤਾਂ ਸਿੱਧਾ ਵੀਡੀਓ ਚਾੜਤੀ ਸੀ ਵੀ ਸਾਡੀ ਜ਼ਿੰਮੇਵਾਰੀ ਨਹੀਂ ਕੋਈ, ਆਏ ਨਹੀਂ ਬਾਈ ਨਹੀਂ। ਹੁਣ ਚਾਹੇ ਬੰਦਾ ਕਿਹੋ ਜਿਹਾ ਵੀ ਆ, ਦਾਰੂ ਪੀ ਕੇ ਬੋਲਤਾ, ਉਹਦੀ ਗਲਤੀ ਆ, ਮੂਰਖਤਾ ਉਹਦੀ। ਜੋ ਕਿਸੇ ਮਰਜ਼ੀ ਲੰਜੂ ਪੰਜੂ ਨੂੰ ਬੋਲੀ ਜਾਵੇ, ਕਿਹੜੇ ਮਰਜ਼ੀ ਸਿੰਗਰ ਨੂੰ ਬੋਲੀ ਜਾਓ, ਚੱਲ ਜੂਗਾ। ਹੁਣ ਆਪਣੀ ਕੌਮ ਦੇ ਜਿਹੜੇ ਯੋਧੇ ਨੇ, ਹੀਰੋ ਨੇ, ਉਹਨਾਂ ਬਾਰੇ ਨਹੀਂ ਬੋਲਣਾ ਚਾਹੀਦਾ ਸੀ ਉਹਨੂੰ, ਠੀਕ ਹੈ। ਉਹ ਤੋਂ ਮਾਫੀ ਦੀ ਵੀਡੀਓ ਵੀ ਮੰਗਵਾਈ, ਸਾਰਾ ਕੁਝ ਕੀਤਾ, ਬਟ ਉਹਦੇ ਬਾਅਦ ਵੀ ਇੰਨਾ ਕਰਨ ਦੇ ਬਾਅਦ ਵੀ ਸਾਰਾ ਇਲਜ਼ਾਮ ਉਹਦੇ ਘਰ ਦੇ ਮੇਰੇ ਤੇ ਸੱਟ ਰਹੇ ਨੇ, ਠੀਕ ਹੈ। ਹੁਣ ਉਹ ਕਹਿ ਰਹੇ ਨੇ ਵੀ ਕਰੋਲ ਬਾਗ ਦਿੱਲੀ ਰਹਿੰਦਾ, ਜਿੱਥੇ ਵੀ ਰਹਿੰਦਾ, ਮੈਨੂੰ ਕਿਹਨੂੰ ਕਿਸੇ ਨੂੰ ਵੀ ਲੱਗਦਾ ਜੇ ਸਾਡੀ ਕੋਈ ਗਲਤੀ ਆ, ਮੈਨੂੰ ਡਾਇਰੈਕਟ ਮੈਸੇਜ ਕਰੋ, ਮੈਂ ਆਪਣਾ ਨੰਬਰ ਦਊਂਗਾ, ਐਡਰੈਸ ਵੀ ਦਊਂਗਾ, ਕਿਉਂਕਿ ਮੈਨੂੰ ਪਤਾ ਮੇਰੇ ਕੋਲ ਸਾਰੇ ਪ੍ਰੂਫ ਪਏ ਨੇ, 1% ਵੀ ਸਾਡੀ ਕਿਤੇ ਕੋਈ ਗਲਤੀ ਨਹੀਂ। ਮੈਂ ਹੈਰੀ ਬਰਾੜ ਜੀ ਉਰਫ ਹਰਵਿੰਦਰ ਸਿੰਘ ਆਪਣੇ ਪੂਰੇ ਹੋਸ਼ੋ ਹਵਾਸ 'ਚ ਗੱਲ ਕਰ ਰਿਹਾ ਜੀ। ਮਨਪ੍ਰੀਤ ਮੰਨੇ ਦਾ ਟੌਪਿਕ ਪਿਛਲੇ ਦਿਨਾਂ 'ਚ ਬਹੁਤ ਹੀ ਵਾਇਰਲ ਹੋ ਰਿਹਾ, ਕਿਉਂਕਿ ਉਹਨੇ ਜਥੇਦਾਰ ਹਵਾਰਾ ਸਿੰਘ ਜੀ ਨੂੰ ਬਹੁਤ ਗਲਤ ਬੋਲਿਆ, ਨੈਟ ਤੇ ਵੀਡੀਓ ਬਣਾ ਕੇ ਪਾਈਆਂ, ਸਾਰਾ ਕੁਝ, ਠੀਕ ਹੈ। ਤੇ ਉਹਦੀ ਜੋ ਵੀ ਬਣਦੀ ਸਜ਼ਾ ਕੌਮ ਵੱਲੋਂ, ਜਥੇਦਾਰਾਂ ਵੱਲੋਂ ਜੋ ਵੀ ਉਹਨੂੰ ਦੇਣੀ ਚਾਹੀਦੀ ਹੈ ਦੇਣ ਜੀ। ਪਰ ਮੈਂ ਪਿਛਲੇ ਦਿਨਾਂ ਦੇਖ ਰਿਹਾ ਸਟੋਰੀਆਂ ਤੇ, ਨੈਟਾਂ ਤੇ, ਠੀਕ ਹੈ, ਆਫੀਸ਼ੀਅਲ ਪੇਜਾਂ ਤੇ ਉਹਨੂੰ ਮਾਰਨ ਦਾ ਵੀ ਛੱਡਿਆ ਨਹੀਂ ਜਾਏਗਾ, ਮਾਰਿਆ ਜਾਏਗਾ, ਸਭ ਕੁਝ ਹੈਗਾ। ਵੀਰੇ ਮੈਂ ਸਾਰੀ ਸਿੱਖ ਕਮਿਊਨਿਟੀ ਨੂੰ ਇੱਕ ਹੱਥ ਬੰਨ੍ਹ ਕੇ ਬੇਨਤੀ ਕਰੂੰਗਾ ਵੀਰੇ, ਬਹੁਤ ਵੱਡੀ ਉਹਨੇ ਗਲਤੀ ਕੀਤੀ ਆ, ਜੋ ਉਹਨੂੰ ਬਣਦੀ ਸਜ਼ਾ ਉਹਨੂੰ ਦਿਓ, ਉਹਨੂੰ ਆਪਦੇ ਕੋਲੇ ਬੁਲਾਓ, ਉਹਨੂੰ ਪੇਸ਼ ਕਰਵਾਓ, ਠੀਕ ਹੈ। ਉਹ ਤੋਂ ਜੋ ਮਾਫੀ ਮੰਗਾਉਣੀ ਹੈ, ਜਿਵੇਂ ਮਰਜ਼ੀ ਮੰਗਾਉਣੀ ਹੈ ਮੰਗਾਓ ਵੀਰੇ। ਆਪਣੀ ਸਿੱਖ ਕੌਮ ਦੇ ਬੱਚਾ ਉਹਨੂੰ ਉਹਦੀ ਬਣਦੀ ਸਜ਼ਾ ਦਿੱਤੀ ਜਾਵੇ ਜੀ। ਇੱਕ ਵਾਰੀ ਉਹਨੂੰ ਮਾਫੀ ਦਿੱਤੀ ਜਾਵੇ, ਉਹਦੀ ਜ਼ਿੰਦਗੀ ਦੀ ਪਹਿਲੀ ਗਲਤੀ ਹੈ ਮੇਰੇ ਖਿਆਲ ਨਾਲ, ਜਿੰਨਾ ਕੁ ਅਸੀਂ ਉਹਨੂੰ ਜਾਣਦੇ ਹਾਂ ਸਾਰੇ ਇੰਨਾ ਸਾਲਾਂ ਤੋਂ। ਮੈਂ ਵੀ ਉਹਨੂੰ 8-9 ਸਾਲਾਂ ਤੋਂ ਜਾਣਦਾ, ਜਿੰਨਾ ਕੁ ਮੈਂ ਉਹਨੂੰ ਜਾਣਦਾ, ਠੀਕ ਹੈ। ਬੰਦਾ ਸਾਰਿਆਂ ਨੂੰ ਪਤਾ, ਸਭ ਦੇ ਪਹਿਲਾਂ ਬਹੁਤ ਹੈਲਪ ਕੀਤੀ ਇਹਨੇ, ਬਹੁਤ ਚੰਗੇ ਕੰਮ ਵੀ ਕੀਤੇ ਹੋਣਗੇ, ਠੀਕ ਹੈ। ਪਰ ਅੱਜ ਇਹਦੇ ਹੱਕ 'ਚ ਕੋਈ ਨਹੀਂ ਬੋਲਿਆ, ਕਿਉਂਕਿ ਇਹਨੇ ਗਲਤੀ ਬਹੁਤ ਵੱਡੀ ਕਰ ਲਈ। ਯੋਧੇ ਦੇ ਖਿਲਾਫ ਬੋਲ ਕੇ ਬਹੁਤ ਵੱਡੀ ਗਲਤੀ ਕਰ ਲਈ ਉਹਨੇ। ਪਰ ਸਾਰੀ ਸਿੱਖ ਕੌਮ ਨੂੰ ਮੈਂ ਹੱਥ ਬੰਨ੍ਹ ਕੇ ਇਹੀ ਬੇਨਤੀ ਕਰਦਾ ਜੀ, ਉਹਨੂੰ ਜਿਹੜੀ ਬਣਦੀ ਸਜ਼ਾ ਉਹਨੂੰ ਦਿੱਤੀ ਜਾਵੇ, ਠੀਕ ਹੈ। ਉਹਨੂੰ ਥੋੜ੍ਹਾ ਨਿਮਰਤਾ ਨਾਲ ਕੋਈ ਸਿਆਣਾ ਬੰਦਾ ਮੂਹਰੇ ਆ ਕੇ ਆਪਦੀ ਵੀਡੀਓ ਪਾਵੇ ਵੀ ਹਾਂ ਵੀ ਮੰਨੇ ਆਪੇ ਪੇਸ਼ ਹੋ ਜਾ, ਠੀਕ ਹੈ। ਜੋ ਵੀ ਹੈ ਉਹਨੂੰ ਥੋੜ੍ਹਾ, ਕਿਉਂਕਿ ਉਹ ਡਰਿਆ ਹੋਇਆ ਲੁਕਿਆ ਬੈਠਿਆ, ਉਹਨੂੰ ਥੋੜ੍ਹਾ ਪਿਆਰ ਨਾਲ ਕਵਾਂਗੇ, ਉਹ ਆਪ ਪੇਸ਼ ਹੋਊ। ਉਹਨੂੰ ਮਾਰਨ ਦੀਆਂ ਧਮਕੀਆਂ ਮਿਲ ਰਹੀਆਂ ਨੇ। ਉਹ ਮੇਰੇ ਖਿਆਲ ਨਾਲ ਤਾਂ ਜਿਹੜਾ ਉਹਦੇ ਮਾਂ-ਬਾਪ ਦੀ ਵੀਡੀਓ ਵਾਇਰਲ ਹੋਈ ਆ, ਠੀਕ ਹੈ, ਜਾਂ ਜੋ ਉਹਦੀ ਜ਼ਿੰਦਗੀ ਦਾ ਜਿੰਨਾ ਉਹਨੇ ਕੀਤਾ ਸੀ ਅੱਜ ਕੱਲ੍ਹ ਚੰਗਾ ਜੋ ਵੀ ਕੀਤਾ ਸੀ, ਉਹ ਸਭ ਜ਼ੀਰੋ ਹੋ ਗਿਆ। ਉਹ ਅੰਦਰ ਲੁੱਕ ਕੇ ਜਿੱਥੇ ਵੀ ਬੈਠਾ, ਉਹ ਪਹਿਲੇ ਮਰਿਆ ਵਰਗਾ, ਠੀਕ ਹੈ। ਥੋੜ੍ਹਾ ਮੇਰੇ ਖਿਆਲ ਨਾਲ ਨਿਮਰਤਾ ਨਾਲ ਉਹਨੂੰ ਪੇਸ਼ ਕਰਾਇਆ ਜਾਵੇ, ਠੀਕ ਹੈ। ਜੋ ਵੀ ਉਹ 'ਤੇ ਬਣਦੀ ਕਾਰਵਾਈ ਹੈ, ਉਹ ਤੋਂ ਮਾਫੀ ਮੰਗਾਉਣੀ ਜਾਂ ਜਿਵੇਂ ਮਰਜ਼ੀ ਸਿੱਖ ਕਮੇਟੀ ਆਪਣੇ ਅੰਡਰ ਰੱਖੇ, ਉਹਨੂੰ ਮਾਫ ਕਰੇ, ਉਹਨੂੰ ਸਿੱਖੀ ਰੂਪ 'ਚ ਲੈ ਕੇ ਆਵੇ, ਸੁਧਾਰੇ ਉਹ 'ਚ ਜੋ ਵੀ ਉਹਦੀ ਬਿਮਾਰੀ ਆ ਉਹਨੂੰ ਜਾਂ ਨਸ਼ਿਆਂ ਦੀ ਲਤ ਲੱਗੀ ਹੈ, ਜਿਵੇਂ ਵੀ ਆ, ਠੀਕ ਹੈ। ਬਾਕੀ ਬੰਦਾ ਬਹੁਤ ਚੰਗਾ ਜੀ, ਜਿੰਨਾ ਕੁ ਅਸੀਂ ਉਹਦੇ ਨਾਲ ਰਹੇ ਹਾਂ। ਬਸ 2-3 ਮਹੀਨਿਆਂ ਦਾ ਜੋ ਵੀ ਦਾਰੂ ਦਾ ਸ਼ਿਕਾਰ ਹੋਇਆ ਹੈ, ਜੋ ਵੀ ਲੱਤਾਂ ਲੱਗੀਆਂ, ਉਹਦੇ ਕਰਕੇ ਜੋ ਵੀ ਉਹ ਚੱਲ ਰਿਹਾ ਗਲਤ। ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰੂੰਗਾ ਜੀ, ਉਹਦੀ ਸਪੋਰਟ 'ਚ ਆਓ ਤੇ ਮੰਨੇ ਨੂੰ ਵੀ ਹੱਥ ਜੋੜ ਕੇ ਇਹ ਬੇਨਤੀ ਹੈ, ਭਰਾ ਜਿੱਥੇ ਵੀ ਲੁਕਿਆ ਬੈਠਾ ਤੂੰ, ਠੀਕ ਹੈ, ਪੇਸ਼ ਹੋ। ਲੁੱਕ ਕੇ ਵੀ ਤੂੰ ਮਰਿਆ ਵਰਗਾ, ਠੀਕ ਹੈ, ਜ਼ੀਰੋ ਆ ਤੂੰ ਸਭ ਕੁਝ, ਮਾਂ ਬਾਪ ਦਾ ਤੇਰਾ ਬੁਰਾ ਹਾਲ ਹੋਇਆ ਪਿਆ, ਵੈਸੇ ਮਰਿਆ ਵਰਗਾ, ਸਾਹਮਣੇ ਪੇਸ਼ ਹੋ ਜਾ, ਕੋਈ ਨਹੀਂ ਮਾਰ ਦੇਣਗੇ, ਕਿੱਡੀ ਕੁ ਵੱਡੀ ਗੱਲ ਆ, ਪਰ ਪੇਸ਼ ਹੋ, ਲੁਕਣ ਦਾ ਕੋਈ ਫਾਇਦਾ ਨਹੀਂ। ਕਿਉਂਕਿ ਸਾਰੀਆਂ ਇੱਜ਼ਤਾਂ ਮਾਂ ਪਿਓ ਦੀਆਂ, ਹਰ ਕਿਤੇ ਸਭ ਕੁਝ ਤੂੰ ਰੋਲ ਲਿਆ। ਤੇਰੇ ਯਾਰ ਦੋਸਤ ਹਰ ਕੋਈ ਪਰੇਸ਼ਾਨ ਹੋ ਰਿਹਾ ਤੇਰੇ ਪਿੱਛੇ, ਹਰ ਬੰਦੇ ਨਾਲ ਟੌਰਚਰ ਹੋ ਰਿਹਾ ਜਿਹਦੇ ਨਾਲ ਤੂੰ ਰਹਿ ਰਿਹਾ ਸੀਗਾ, ਠੀਕ ਹੈ। ਤੂੰ ਪੇਸ਼ ਹੋ, ਕਿਸੇ ਨੂੰ ਫੋਨ ਨਾ ਕਰ, ਮੇਰਾ ਨੰਬਰ ਤੈਨੂੰ ਯਾਦ ਹੋਊਗਾ, ਠੀਕ ਹੈ। ਮੈਨੂੰ ਫੋਨ ਕਰ, ਜਿੱਥੇ ਕਹਿਣਗੇ ਜਥੇਦਾਰ ਸਾਹਿਬ ਮੈਂ ਤੇਰੇ ਨਾਲ ਚੱਲੂੰਗਾ ਯਾਰ, ਠੀਕ ਹੈ। ਜੇ ਕੋਈ ਵੀ ਮੈਨੂੰ ਤੇਰੇ ਨਾਲ ਜੋ ਬਣਦੀ ਸਜ਼ਾ ਮੈਂ ਵੀ ਭੁਗਤਣ ਨੂੰ ਤਿਆਰ ਹਾਂ। ਬਸ ਮੈਂ ਇਹ ਬੇਨਤੀ ਕਰੂੰਗਾ ਮੰਨੇ ਨੂੰ ਵੀ ਭਰਾ ਤੂੰ ਪੇਸ਼ ਹੋ ਜਾ। ਬਾਕੀ ਜਥੇਦਾਰਾਂ ਸਾਹਿਬਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਜੀ, ਉਹਨੂੰ ਜਿਹੜੀ ਉਹਦੀ ਬਣਦੀ ਸਜ਼ਾ ਦਿੱਤੀ ਜਾਵੇ, ਠੀਕ ਹੈ, ਉਹਨੂੰ ਇੱਕ ਵਾਰੀ ਮਾਫੀ ਜ਼ਰੂਰ ਦਿੱਤੀ ਜਾਵੇ ਬਸ। ਬਾਕੀ ਜੇ ਤੁਹਾਨੂੰ ਲੱਗਦਾ ਗਲਤ ਹੈ ਜੀ, ਮੈਨੂੰ ਮੈਸੇਜ ਕਰੋ, ਮੈਂ ਆਪਦਾ ਨੰਬਰ ਐਡਰੈਸ ਦੇਊਂਗਾ। ਮੈਂ ਕਿਤੇ ਭੱਜਦਾ ਨਹੀਂ, ਇਹ ਨਹੀਂ ਮੈਂ ਵੀਡੀਓ ਪਾ ਲੂੰਗਾ ਜਾਂ ਮੈਨੂੰ ਕੋਈ ਕੰਟਰੋਵਰਸੀ ਚਾਹੀਦੀ ਹੈ, ਨਹੀਂ। ਬਸ ਮੇਰੀ ਸਿਰਫ ਇਹੀ ਆ ਵੀ ਕੱਲ੍ਹ ਨੂੰ ਮੰਨੇ ਨਾਲ ਕੁਝ ਹੋ ਜੇ, ਠੀਕ ਆ, ਉਹਦੇ ਬਾਅਦ ਅਸੀਂ ਸਾਰੇ 15 ਦਿਨ ਮਹੀਨੇ ਬਾਅਦ ਪੋਸਟਾਂ ਪਾਈਏ, ਜਿਹੜੇ ਵੀ ਉਹਨੂੰ ਜਾਣਦੇ ਆ ਵੀ ਬੰਦਾ ਵਧੀਆ ਸੀਗਾ, ਵੀ ਹਾਂ ਯਾਰ ਬੰਦਾ ਚੰਗਾ ਸੀਗਾ, ਕਾਸ਼ ਅਸੀਂ ਕੁਛ ਕਰਦੇ, ਕੋਈ ਇੱਕ ਬੰਦਾ ਤਾਂ ਅੱਗੇ ਆ ਕੇ ਉਹਦੇ ਖਾਤਰ ਬੋਲਦਾ, ਉਹਨੂੰ ਬਚਾ ਲੈਂਦੇ। ਇਹ ਤੋਂ ਚੰਗਾ ਮੈਂ ਸੋਚਿਆ ਯਾਰ ਇੱਕ ਵਾਰੀ ਬੋਲਿਆ ਜਾਵੇ, ਠੀਕ ਹੈ। ਬਾਕੀ ਧੰਨਵਾਦ ਜੀ, ਮਾਫੀ ਸਾਰਿਆਂ ਤੋਂ, ਬੇਨਤੀ ਆ ਬਚਾ ਲਓ ਉਹਨੂੰ, ਸਜ਼ਾ ਦਿਓ ਬਣਦੀ ਜੋ ਵੀ, ਬਹੁਤ ਵੱਡੀ ਗਲਤੀ ਕੀਤੀ ਉਹਨੇ ਜਥੇਦਾਰ ਸਾਹਿਬ ਨੂੰ ਗਾਲੀ ਕੱਢ ਕੇ। ਵਾਹਿਗੁਰੂ।